ਵੀ ਚਲੋ ਕੈਪਟਨ ਸਾਹਿਬ ਮੈਨੂੰ ਲੱਗਦਾ ਆਉਣਗੇ ਵੀ। ਜਿਸ ਤਰ੍ਹਾਂ ਤਾਰੀਫੋ ਤਰੀਫੀ ਕੰਮ ਚੱਲ ਰਿਹਾ, ਕੈਪਟਨ ਸਾਹਿਬ ਉੱਧਰ ਤਾਰੀਫ ਕਰ ਰਹੇ ਸੀਗੇ ਕਿ ਭਾਈ ਸੁਖਬੀਰ ਬਾਦਲ ਜਿਹੜਾ ਉਹ ਵਾਅਦਿਆਂ ਦਾ ਪੱਕਾ ਹੈ, ਬਈ ਜ਼ੁਬਾਨ ਦਾ ਪੱਕਾ ਹੈ। ਰੰਧਾਵਾ ਸਾਹਿਬ ਕਹਿੰਦੇ ਕਿ ਕੈਪਟਨ ਸਾਹਿਬ ਜ਼ੁਬਾਨ ਦੇ ਪੱਕੇ ਨੇ। ਤੇ ਮੈਨੂੰ ਲੱਗਦਾ ਕਿ ਜਿਹੜੀਆਂ ਉਹ ਟੁੱਟੀਆਂ ਸੀਗੀਆਂ ਉਹ ਪੱਕੀਆਂ ਹੋਈਆਂ ਜਾ ਰਹੀਆਂ ਨੇ ਦੁਬਾਰਾ।
ਇੱਕ ਨਾ ਗੀਤ ਸੀਗਾ ਸਾਡੀ ਜਵਾਨੀ 'ਚ, ਨੀ ਤੇਰੇ ਕੋਲੋਂ ਵਾਅਦਿਆਂ ਤੇ ਵੀ ਨਾ ਪੁੱਗਿਆ ਗਿਆ, ਅਸੀਂ ਫਿਰ ਵੀ ਨਿਭਾਈ ਤੇਰੇ ਲਾਰਿਆਂ ਦੇ ਨਾਲ।
ਹੂੰ
ਤੇ ਤੇਥੋਂ ਮਤਲਬ ਵਾਅਦਿਆਂ ਤੇ ਵੀ ਨਾ ਪੁੱਗਿਆ ਗਿਆ, ਅਸੀਂ ਫਿਰ ਵੀ ਨਿਭਾਈ ਤੇਰੇ ਲਾਰਿਆਂ ਦੇ ਨਾਲ।
ਜੀ,
ਕਰੋ ਗੱਲ ਜੀ।
ਹੂੰ ਬਸ ਇਹੀ ਦੱਸਦੇ ਵੀ ਆ ਜਾਣਗੇ ਕੈਪਟਨ ਸਾਹਿਬ ਇੱਧਰ ਕਿ ਬਸ ਐਂ ਗੱਲਾਂ ਬਾਤਾਂ ਹੀ ਚੱਲਣਗੀਆਂ।
ਯਾਰ ਪਤਾ ਨਹੀਂ ਮਤਲਬ ਕਿ ਹੁਣ ਕੀ ਕਹਿ ਸਕਦੇ ਹਾਂ ਸੁਖਮ ਸਾਹਿਬ, ਔਖਾ ਸਵਾਲ ਹੈ ਮੇਰੇ ਵਾਸਤੇ ਕਿ
ਹੂੰ ਵਾਕਈ। ਪਰ ਐਂ ਆ ਵੀ ਚਲੋ ਜਿਹੜੀਆਂ ਗੱਲਾਂ ਬਾਤਾਂ ਸ਼ੁਰੂ ਹੋ ਗਈਆਂ, ਜਿਸ ਤਰ੍ਹਾਂ ਕੈਪਟਨ ਸਾਹਿਬ ਐਕਟਿਵ ਹੋਏ ਨੇ ਉਹ ਥੋੜ੍ਹਾ ਜਿਹਾ।
ਮੈਂ ਕੁਝ ਦਿਨ ਪਹਿਲਾਂ ਮਤਲਬ ਹਾਂਜੀ ਕੁਝ ਦਿਨ ਪਹਿਲਾਂ ਮੈਂ ਮਤਲਬ ਕਿ ਅੰਦਾਜ਼ਾ ਜਿਹਾ ਲਾਇਆ ਸੀਗਾ ਕਿ ਉਹ ਚਮਕੀਲੇ ਦੇ ਗੀਤ 'ਚ ਨਹੀਂ ਉਹ ਫੀਮੇਲ ਸਿੰਗਰ ਅਮਰਜੋਤ ਗਾਉਂਦੀ ਹੈ ਕਿ ਮੇਰਾ ਚਿੱਤ ਨਹੀਂ ਲੱਗਣਾ ਨੀ ਕੁੜੀ ਉਹ ਘਰ ਸਹੁਰਿਆਂ ਦੇ। ਮੈਂ ਕਿਹਾ ਜੀ ਇਹਨਾਂ ਦਾ ਚਿੱਤ ਨਹੀਂ ਲੱਗ ਰਿਹਾ ਇਸ ਟਾਈਮ, ਠੀਕ ਹੈ ਨਾ ਜੀ?
ਹੂੰ ਹੂੰ ਜੀ, ਚਿੱਤ ਉੱਡੂ ਉੱਡੂ ਕਰੇ।
ਹਾਂਜੀ। ਤੇ ਦੂਜੇ ਪਾਸੇ ਫਿਰ ਉਹਨਾਂ ਨੇ ਸਾਫ਼ ਹੀ ਕਹਿ ਦਿੱਤਾ ਕਿ ਵੇਖੋ ਗੱਲ ਇਹ ਆ ਕਿ ਭਾਜਪਾ ਵਾਲੇ ਤਾਂ ਪੁੱਛਦੇ ਪੁਛਾਉਂਦੇ ਹੀ ਨਹੀਂ ਮੈਨੂੰ।
ਹੂੰ
ਮੈਂ ਕਿਹਾ ਤੁਹਾਨੂੰ ਕੀ ਪੁੱਛਣਾ ਪੁਛਾਉਣਾ, ਅਗਲੇ ਅਡਵਾਨੀ ਵਰਗਿਆਂ ਨੂੰ ਨਹੀਂ ਪੁੱਛਦੇ। ਇਹ ਸਰ ਮੋਦੀ ਮਾਡਲ ਹੈ।
ਜੀ।
ਇਹਦੇ ਵਿੱਚ ਮਤਲਬ ਠੀਕ ਆ ਤੁਸੀਂ ਕਲੋਜ਼ ਹੋ ਸਕਦੇ ਹੋ, ਤੁਹਾਡਾ ਸਤਿਕਾਰ ਹੋ ਸਕਦਾ, ਪਰ ਗੁਜਰਾਤ ਦੀ ਜਿਹੜੀ ਇਹ ਜੋੜੀ ਹੈ ਨਾ ਸਰ,
ਹੂੰ
ਇਹ ਜੋੜੀ ਜਿਹੜੀ ਹੈ ਉਹ ਆਪਦੇ ਹਿਸਾਬ ਕਿਤਾਬ ਨਾਲ ਚੱਲਦੀ ਹੈ, ਜੋੜ ਘਟਾਓ ਨਾਲ।
ਹੂੰ ਇਸ ਜੋੜ ਦਾ ਤੋੜ ਕੋਈ ਨਹੀਂ ਹੈ।
ਹਾਂਜੀ, ਫੈਵੀਕੋਲ ਕਾ ਪੱਕਾ ਜੋੜ ਹੈ। ਤੁਹਾਨੂੰ ਕੋਈ ਉਹਨਾਂ ਨੇ ਮਤਲਬ ਕਿ ਵੇਖਿਆ ਵੀ ਕੋਈ ਖਾਸ ਹੁਣ ਫਾਇਦਾ ਨਹੀਂ ਹੈਗਾ।
ਹੂੰ
ਤੇ ਵੈਸੇ ਵੀ ਮਾਰਗਦਰਸ਼ਨ ਮੰਡਲ ਉਹਨਾਂ ਦਾ ਤਿਆਰ ਹੁੰਦਾ, ਉਹ ਤੇ ਆਪਦੇ ਲੀਡਰਾਂ ਨੂੰ ਜਿਹੜੇ ਬੁੱਢੇ ਠੇਰੇ ਹੋ ਜਾਂਦੇ ਆ ਉਹਨਾਂ ਨੂੰ ਉੱਧਰ ਪਾਈ ਜਾਂਦੇ ਨੇ।
ਹੂੰ
ਤੁਹਾਡੇ ਤੋਂ ਕੀ ਕਰਾਉਣਾ ਸਰ? ਹੁਣ ਇਹ ਆ ਕਿ ਜਿਹੜਾ ਤੁਹਾਡਾ ਸਵਾਲ ਆ ਕਿ ਬਈ ਕੈਪਟਨ ਆ ਸਕਦੇ ਆ ਕਿ ਨਹੀਂ, ਦੇਖੋ ਕੈਪਟਨ ਸਾਹਿਬ ਦੀ ਸੋਨੀਆ ਗਾਂਧੀ ਜੀ ਨਾਲ ਬਹੁਤ ਵਧੀਆ ਹੈ।
ਜੀ। ਹੂੰ
ਤੁਸੀਂ ਵੇਖੋ ਕਦੇ ਸੋਨੀਆ ਗਾਂਧੀ ਦੇ ਖਿਲਾਫ ਕੈਪਟਨ ਸਾਹਿਬ ਨਹੀਂ ਬੋਲਣਗੇ, ਕਦੇ ਵੀ ਤੁਸੀਂ ਵੇਖ ਲਿਓ, ਬਿਲਕੁਲ ਨਹੀਂ ਬੋਲਣਗੇ,
ਹੂੰ ਕਦੇ ਸੁਣਿਆ ਨਹੀਂ ਵੈਸੇ ਹੁਣ ਤੱਕ। ਹੂੰ
ਠੀਕ ਹੈ ਨਾ? ਤੇ ਹੋ ਸਕਦਾ ਕੱਲ ਨੂੰ ਆ ਜਾਣ। ਸੁਖੀ ਰੰਧਾਵਾ ਤੇ welcome ਵੀ ਇੱਕ ਤਰ੍ਹਾਂ ਨਾਲ ਸਿੱਧੇ ਢੰਗ ਨਾਲ ਕਰੀ ਜਾਂਦੇ ਵੀ ਇਹ ਬੰਦੇ ਜ਼ਬਾਨ ਦੇ ਪੱਕੇ ਆ। ਹੁਣ ਅੱਗੋਂ ਇਧਰੋਂ ਪੰਨੂ ਸਾਹਿਬ ਹੋਰੀ ਵੀ ਪੱਕੇ ਆ, ਉਹਨਾਂ ਨੇ ਘੇਰ ਲਿਆ, ਉਹ ਕਹਿੰਦੇ ਜੇ ਜ਼ਬਾਨ ਦੇ ਪੱਕਾ ਸੀ ਤੈਨੂੰ ਧੱਕੇ ਮਾਰ ਕੇ ਲਾਇਆ ਕਾਹਤੋਂ ਜੇ, ਉਦੋਂ ਮੁੱਖ ਮੰਤਰੀ ਦੀ ਗੱਦੀ ਤੋਂ ਕਾਹਤੋਂ ਲਾਹ ਦਿੱਤਾ। ਤੇ ਗੱਲ ਇਹ ਆ ਕਿ ਹੁਣ ਤੁਹਾਨੂੰ ਕਾਂਗਰਸ ਦੀ ਇਹ ਯਾਦ ਆ ਰਹੀ ਆ ਸਰ। ਗੱਲ ਇਹ ਆ ਕਿ ਤੁਹਾਨੂੰ ਠੀਕ ਆ ਮੁੱਖ ਮੰਤਰੀ ਦੀ ਕੁਰਸੀ ਛੱਡਣੀ ਪਈ, ਬਣ ਜਾਂਦੇ ਆ ਹਾਲਾਤ, ਪਾਰਟੀ ਛੱਡਣ ਵਾਸਤੇ ਤਾਂ ਕਿਸੇ ਨੇ ਨਹੀਂ ਸੀ ਨਾ ਕਿਹਾ, ਉਹ ਤੁਹਾਡੇ ਆਪਣੇ ਫੈਸਲੇ ਸੀ, ਤੁਸੀਂ ਆਪਣੀ ਪਾਰਟੀ ਬਣਾ ਲਈ, ਉਹਦਾ ਕੁਝ ਵਟਿਆ ਨਹੀਂ ਗਿਆ, ਫਿਰ ਤੁਸੀਂ ਅਮਰਜ਼ ਕਰ ਲਈ।
ਹੂੰ ਜੀ ਜੀ। ਹੂੰ
ਹੁਣ ਗਾਂਹ ਦੇਖੋ, ਰਣਿੰਦਰ ਤਾਂ ਰਾਜਨੀਤਿਕ ਤੌਰ ਤੇ ਮੇਰੇ ਖਿਆਲ ਦੇ ਨਾਲ ਉਹਨਾਂ ਵਾਸਤੇ ਰਾਜਨੀਤੀ ਮੁਫੀਦ ਨਹੀਂ ਜਾਪਦੀ, ਠੀਕ ਹੈ ਨਾ ਜੀ।
ਹੂੰ।
ਜੈਇੰਦਰ ਕੌਰ ਹੈਗੇ ਆ। Captain Amarinder Singh ਦਾ ਕਾਂਗਰਸ ਦੇ ਵਿੱਚ ਜੇ ਆਉਣਾ ਹੋਇਆ, ਉਹਦਾ ਲਾਭ ਕਾਂਗਰਸ ਨੂੰ ਇੰਨਾ ਕੁ ਹੈ ਕਿ ਕੈਪਟਨ ਇੱਕ ਵੈਲ ਨੋਨ ਫੇਸ ਹੈ, ਤਾਂ ਜਦੋਂ ਆਉਣਗੇ ਵਾਪਸੀ ਕਰਨਗੇ ਤਾਂ ਇੱਕ ਮਤਲਬ ਕਿ ਕਹਿ ਲਓ ਠੁੰਮਣਾ ਜ਼ਰੂਰ ਆ ਕਾਂਗਰਸ ਵਾਸਤੇ।
ਹੂੰ। ਜੀ।
ਕਾਂਗਰਸ ਦੀ ਤੁਸੀਂ ਜੇ ਦੇਖੋਗੇ ਗ੍ਰਹਿ ਦਿਸ਼ਾ ਪਿਛਲੇ ਕੁਝ ਸਮੇਂ ਤੋਂ ਖਰਾਬ ਹੀ ਚੱਲ ਰਹੀ ਹੈ ਨਾ, ਤਰਨ ਤਾਰਨ ਜਿਮਨੀ ਚੋਣ ਤੋਂ ਖਾਸ ਤੌਰ ਤੇ ਜੇ ਰਾਜਾ ਵੜਿੰਗ ਦੇ ਬਿਆਨਾਤ ਜਿਹੜੇ ਆਏ ਸੀ ਉਹਨਾਂ ਚੀਜ਼ਾਂ ਤੋਂ ਲੈ ਕੇ ਦੇਖੀਏ, ਬੀਬੀ ਸਿੱਧੂ ਨੇ ਜਿਸ ਤਰ੍ਹਾਂ ਮੋਰਚਾ ਖੋਲ੍ਹ ਦਿੱਤਾ, ਉਹ ਤੇ ਸ਼ੁਕਰ ਕਰੋ ਜੰਗਬੰਦੀ ਹੋ ਗਈ, ਨਹੀਂ ਤੇ ਗੱਲ ਪਤਾ ਨਹੀਂ ਕਿੱਥੋਂ ਤੱਕ ਚੱਲਣੀ ਸੀ।
ਹੂੰ। ਹਾਂ, ਬਿਲਕੁਲ ਬਿਲਕੁਲ। ਹੂੰ। ਹੂੰ, ਜੀ ਜੀ ਜੀ।
ਤਾਂ ਮਤਲਬ ਕਿ ਉਹ ਇੱਕ ਜ਼ਰੂਰ ਆ ਕਿ ਮੋੜਾ ਜ਼ਰੂਰ ਪੈ ਜਾਂਦਾ ਹੁੰਦਾ ਹੈ ਕਿ ਭਾਈ ਹਾਂ ਕੈਪਟਨ ਦੀ ਵਾਪਸੀ ਹੋ ਗਈ।
ਹੂੰ।
ਹਾਂ, ਕੈਪਟਨ ਇੱਕ ਜਾਣਿਆ ਪਛਾਣਿਆ ਰਾਜਨੀਤਿਕ ਚਿਹਰਾ ਹੈ, ਇਹਦੇ 'ਚ ਕੋਈ ਸ਼ੱਕ ਨਹੀਂ ਪੰਜਾਬ ਦੇ ਵਿੱਚ।
ਹਾਂ, ਉਸ 'ਚ ਤਾਂ ਕੋਈ ਸ਼ੱਕ ਨਹੀਂ। ਜੀ।
ਹਾਂ, ਉਹ ਕੈਪਟਨ ਕਿ ਜਿਸ ਦੀ ਸ਼ਿੱਦਤ ਦੇ ਨਾਲ ਉਡੀਕ ਸੀਗੀ ਦੋ ਹਜ਼ਾਰ ਸਤਾਰਾਂ 'ਚ ਕਿ ਕੈਪਟਨ ਆਊਗਾ, ਪੰਜਾਬ ਦੇ ਜਿਹੜੇ ਬਾਈ ਨਛੱਤਰ ਹੀ ਬਦਲ ਜਾਣਗੇ, ਭਾਗ ਹੀ ਬਦਲ ਜਾਣਗੇ, ਐਸਾ ਹੁਣ ਕੁਝ ਨਹੀਂ ਹੈ ਸਭ, ਕਿਉਂਕਿ ਉਹਨਾਂ ਦੀ ਤਾਂ ਅਗਲੀ ਪੀੜ੍ਹੀ ਜਿਹੜੀ ਹੈ ਬੀਬੀ ਜੈਇੰਦਰ ਕੌਰ, ਉਹ ਇਸ ਵੇਲੇ ਐਕਟਿਵਿਜ਼ਮ ਦਿਖਾ ਰਹੇ ਨੇ।
ਹੂੰ, ਕੁਛ ਨਹੀਂ, ਬਿਲਕੁਲ। ਜੀ।
ਇਹਨਾਂ ਦੀ ਉਮਰ, ਉਹ ਚੰਨਣ ਸਿੰਘ ਹੈਗੇ ਨੇ, ਇਹਨਾਂ ਦੇ ਸਾਥੀ ਰਹੇ ਆ ਤੇ ਬੜਾ ਬੇਬਾਕ ਬੋਲਦੇ, ਉਹ ਕਹਿੰਦੇ ਮੈਂ ਇਹਨੂੰ ਕਿਹਾ ਸੀਗਾ, ਉਹ ਐਦਾਂ ਹੀ ਬੋਲਦੇ ਨੇ, ਉਹ ਵੀ ਸਾਬਕਾ ਫੌਜੀ ਆ।
ਹੂੰ। ਹੂੰ।
ਉਹ ਕਹਿੰਦੇ ਮੈਂ ਕਿਹਾ ਤੂੰ ਜਿੰਨ ਜੁਨ ਲਾਇਆ ਕਰ, ਬਹੁਤ ਕਾ ਵੱਧ ਗਿਆ ਪੀ ਕੇ ਤੇ ਬਸ ਆਦਾ ਨਜ਼ਾਰੇ ਲੈ, ਕੀ ਲੈਣਾ ਹੀ। <laughs> ਤਾਂ ਮਤਲਬ ਕਿ ਹਿਸਾਬ ਕਿਤਾਬ ਹੁਣ ਉਹ ਜਿਹਾ ਹੋਇਆ ਪਿਆ ਕਿ ਕੈਪਟਨ ਸਾਹਿਬ ਵਾਸਤੇ ਮੈਨੂੰ ਨਹੀਂ ਲੱਗਦਾ ਕਿ ਪੰਜਾਬ ਦੇ ਰਾਜਨੀਤਿਕ ਨਕਸ਼ੇ ਤੇ ਬਈ ਬਹੁਤ ਕੁਝ ਪਿਆ ਹੈ। ਠੀਕ ਹੈ, ਥੋੜਾ ਕੁਝ ਹੋ ਸਕਦਾ ਜਿੰਨਾ ਕੁ ਕਰ ਸਕਦੇ, ਬਹੁਤ ਕੁਝ ਹੁਣ ਜਿਹੜਾ ਉਹ ਲੰਘ ਚੁੱਕਾ ਹੈ।
ਹੂੰ।
ਵੈਸੇ ਵੀ ਜਿਹੜੇ ਹੁਣ ਇਹ ਵੈਟਰਨ ਲੀਡਰ ਹੈ ਜਿਹੜੇ, ਉਹਨਾਂ ਦਾ ਵਟਿਆ ਕੱਖ ਨਹੀਂ ਜਾਂਦਾ।
ਹੂੰ।
ਅੱਜ ਕੱਲ੍ਹ ਵੋਟਰ ਜਾਂ ਕਹਿ ਲਓ ਪੀੜ੍ਹੀ ਜਿਹੜੀ ਹੈ ਉਹ ਵੱਖਰੇ ਤਰੀਕੇ ਨਾਲ ਸੋਚਦੀ ਕਰਦੀ ਹੈ ਜੀ।
ਜੀ ਬਿਲਕੁਲ ਬਿਲਕੁਲ ਬਿਲਕੁਲ, ਉਹ ਹੋਰ ਤਰ੍ਹਾਂ ਪ੍ਰਭਾਵਿਤ ਹੁੰਦੇ ਹੈ।
ਹਾਂ ਜੀ ਬਿਲਕੁਲ, ਹਾਂ ਬਿਲਕੁਲ, ਪਟਿਆਲਾ ਸੀਟ ਜ਼ਰੂਰ ਫਰਕ ਪੈ ਜੂ। ਹਾਂ ਜੀ, ਉਹ ਇਹ ਨਾ ਕਿ ਇੱਕ ਵੈਲ ਨੋਨ ਫੇਸ ਹੈ, ਕਾਂਗਰਸ ਨੂੰ ਫਰਕ ਪਵੇਗਾ ਕੁਝ ਖਾਸ ਇਲਾਕਿਆਂ 'ਚ, ਪਟਿਆਲੇ ਸਾਰੇ ਜ਼ਿਲ੍ਹੇ ਦੇ ਵਿੱਚ ਹੀ ਪੈ ਜਾਏਗਾ ਜਾਂ ਆਸ-ਪਾਸ 'ਚ ਪੈ ਜਾਏਗਾ, ਇਹ ਇਹਦੇ 'ਚ ਕੋਈ ਸ਼ੱਕ ਨਹੀਂ, ਕੋਈ ਦੋ ਰਾਏ ਨਹੀਂ ਹੈ।
ਹੂੰ। ਜੀ। ਹੂੰ। ਹੂੰ।
ਹਾਂ, ਸਾਰੇ ਇਲਾਕਿਆਂ 'ਚ ਵੀ ਪੈ ਸਕਦਾ ਕਿਉਂਕਿ ਕੈਪਟਨ ਸਾਹਿਬ ਦੀ ਪਰਸਨਲ ਵੋਟ ਪੂਰੇ ਪੰਜਾਬ 'ਚ ਹੈਗੀ ਆ, ਨਿੱਜੀ ਪ੍ਰਭਾਵ ਹੈਗਾ, ਇਹਦੇ 'ਚ ਕੋਈ ਸ਼ੱਕ ਨਹੀਂ ਹੈ।
ਹੈਗੀ ਹੈ, ਉਹ ਨਿੱਜੀ ਪ੍ਰਭਾਵ ਉਹਨਾਂ ਦਾ ਜਿੰਨਾ ਕੁ ਹੈਗਾ ਹੈਗਾ।
ਪਰ ਉਹ ਜਿਹੜਾ ਮਿਰਾਕਲ ਕਹਿੰਦੇ ਆ ਆਪਾਂ, ਚਮਤਕਾਰ ਕਹਿੰਦੇ ਆ ਕਿ ਕਿਸੇ ਬੰਦੇ ਦੇ ਆਉਣ ਦੇ ਨਾਲ ਚਮਤਕਾਰ ਹੋ ਜਾਂਦਾ ਹੈ।
ਜੀ। ਹੂੰ। ਹੂੰ।
ਜਿਵੇਂ ਇੱਕ ਵੇਲਾ ਸੀ ਕਿ ਨਵਜੋਤ ਸਿੰਘ ਸਿੱਧੂ ਦੀ ਜਿਹੜੀ ਆਮਦ ਹੋਈ ਸੀ ਕਾਂਗਰਸ ਦੇ ਵਿੱਚ, ਉਹਨੇ ਬਿਲਕੁਲ ਮਤਲਬ ਕਿ ਸਾਰਾ ਦ੍ਰਿਸ਼ਟਾਂਤ ਹੀ ਇੱਕ ਵਾਰੀ ਬਦਲਤਾ ਸੀਗਾ, ਬੜਾ ਵੱਡਾ ਟਰਨਿੰਗ ਪੁਆਇੰਟ ਸੀਗਾ ਉਹ ਜਿਹੜਾ।
ਹੂੰ। ਰੋਮਾਂਚਕਾਰੀ ਹੋ ਗਿਆ ਸੀ ਸਾਰਾ ਮਾਹੌਲ ਕਾਂਗਰਸ ਦਾ ਇੱਕ ਵਾਰੀ।
ਹਾਂ ਹਾਂਜੀ ਹਾਂਜੀ ਜਾਂ ਆਮ ਆਦਮੀ ਪਾਰਟੀ ਦੇ ਵਿੱਚ ਵੀ ਜਿੱਦਾਂ ਧੜੱਲੇ ਨਾਲ ਜੁਆਇਨਿੰਗਸ ਹੋਈਆਂ ਤੇ ਉਸ ਟਾਈਮ ਬੜਾ ਮਤਲਬ ਕਿ ਇਹਨਾਂ ਨੂੰ ਮਿਲਦਾ ਸੀਗਾ, ਚਰਚਾ ਮਿਲਦਾ ਸੀ।
ਹੂੰ ਜੀ, ਜਟਵੈਰ ਜੀ ਕਹਿ ਰਹੇ ਕਿ ਈਗੋ ਹਰਟ ਹੋ ਗਈ ਕੈਪਟਨ ਸਾਹਿਬ ਦੀ, ਕਹਿੰਦੇ ਇਸ ਕਰਕੇ ਪਾਰਟੀ ਛੱਡ ਗਏ। ਖੈਰ ਸੰਦੀਪ ਸਿੰਘ ਜੀ।
ਨਹੀਂ, ਵੱਡੇ ਦਿਲ ਰੱਖਣੇ ਚਾਹੀਦੇ ਆ।
ਹੂੰ
ਈਗੋ ਤੇ ਸੱਟ ਵੱਜਣੀ ਤਕਲੀਫਦਾਇਕ ਤੇ ਹੁੰਦੀ ਆ, ਪਰ ਤੁਸੀਂ ਐਡੇ ਤਜਰਬੇਕਾਰ ਬੰਦੇ ਹੋ, ਤੁਹਾਨੂੰ ਤਜਰਬੇ ਚੋਂ ਇਹ ਚੀਜ਼ ਜਿਹੜੀ ਹੈ ਨਾ ਉਹ ਸੋਚਣੀ ਚਾਹੀਦੀ ਸੀ।
ਹੂੰ ਜੀ ਮਿੰਟੂ ਜੀ, ਬਿਲਕੁਲ ਮੈਂ ਗੱਲ ਅੱਗੇ ਤੋਰਦਾ ਤੇ ਗੱਲ ਇਹਨਾਂ ਦੇ ਨਾਲ ਜੁੜੀ ਹੋਈ ਹੈ, ਜ਼ਿਕਰ ਵਿੱਚ ਆਉਂਦੇ ਰਿਹਾ ਬੀਬੀ ਸਿੱਧੂ ਹੋਰਾਂ ਦਾ, ਤੇ ਉਧਰੋਂ ਮਾਨ ਸਾਹਿਬ ਵੀ ਕਹਿ ਲਓ ਕਿ ਤੰਜ਼ ਕੱਸ ਰਹੇ ਨੇ, ਕਰੜੇ ਕਰੜੇ ਤੰਜ਼।
ਹਾਂਜੀ, ਕਰੋ ਗੱਲ ਅੱਗੇ।
ਉਹ ਕਹਿੰਦੇ ਕਿ ਜੇ ਇੰਨਾ ਹੀ ਡਰ ਸੀਗਾ ਜਾਣ ਦਾ ਤੇ ਭਾਈ ਫਿਰ ਸੋਚ ਕੇ ਬੋਲਣਾ ਸੀ। ਉਹ ਬੀਬੀ ਸਿੱਧੂ ਜੀ ਸਿਕਿਉਰਿਟੀ ਮੰਗ ਰਹੇ ਨੇ।
ਨਹੀਂ, ਦੇਖੋ ਸਿਕਿਉਰਿਟੀ, ਚਲੋ ਤੁਸੀਂ ਵੇਖੋ ਨਾ ਮਾਨ ਸਾਹਿਬ ਦੇ ਤੰਜ਼ ਜਿਹੜੇ ਆ ਨਾ, ਮੇਰੇ ਖਿਆਲ ਦੇ ਨਾਲ ਮਾਨ ਸਾਹਿਬ ਦੇ ਤੰਜ਼ਾਂ ਦੇ ਵਿੱਚ ਨਾ ਹੁਣ ਕਰੰਟ ਉਹਨਾਂ ਰਿਹਾ ਨਹੀਂ ਹੈ।
ਹੂੰ
ਜਦੋਂ ਪੀਸੀ ਚ ਉਹ ਬੋਲ ਰਹੇ ਸੀਗੇ, ਮੈਨੂੰ ਮੇਰਾ ਇੱਕ ਦੋਸਤ ਦੱਸ ਰਿਹਾ ਸੀਗਾ ਕਿ ਯਾਰ ਮੈਂ ਬੈਕ ਕਰ ਕਰਕੇ ਕਰ ਕਰਕੇ ਵੇਖੀ ਆ ਉਹ ਪੀਸੀ, ਉਹਦੇ ਚੋਂ ਇੱਕ ਪੰਚ ਮਾਰਦੇ ਆ ਕਿ ਬਈ ਮੈਂ ਪਤਾ ਕੀਤਾ ਅਕਾਲੀਆਂ ਦਾ ਤਾਂ ਉਹ ਤਾਂ ਨੋਕੀਆ ਦੇ ਪੁਰਾਣੇ ਮੋਬਾਈਲਾਂ ਕੋ ਭੁੱਲ ਭੱਲ ਗਏ ਲੋਕ।
ਹੂੰ ਹੂੰ
ਉਹ ਕਹਿੰਦੇ ਵੀ ਅੱਗੇ ਪ੍ਰੈਸ ਵਾਲੇ ਹੀ ਹੱਸ ਪੈਂਦੇ ਹੁੰਦੇ ਸੀ ਇਹਨਾਂ ਪੰਚਾਂ ਤੇ। ਮੈਂ ਯਾਰ ਦੋ ਤਿੰਨ ਵਾਰੀ ਰਿਪੀਟ ਤੇ ਲਾ ਕੇ ਦੇਖਿਆ ਤੇ ਹਾਸਾ ਨਿਕਲਿਆ ਨਹੀਂ।
ਹੂੰ
ਮੈਂ ਕਿਹਾ ਵੀਰੇ ਹਰੇਕ ਚੀਜ਼ ਦੀ ਨਾ ਇੱਕ ਹੱਦ ਹੁੰਦੀ ਹੈ, ਇੱਕ ਮਤਲਬ ਕੋਈ ਵੇਲਾ ਹੁੰਦਾ ਕਿ ਜਦੋਂ ਤੁਸੀਂ ਪੰਚ ਮਾਰੋ ਉਹ ਠੀਕ ਲੱਗਦੇ ਆ।
ਜੀ ਹੂੰ
ਤਾਂ ਗੱਲ ਇਹ ਆ ਕਿ ਉਹਨਾਂ ਦੇ ਤੰਜ਼ ਰੁਕਦੇ ਨਹੀਂ ਵੈਸੇ।
ਹੂੰ
ਹੁਣ ਇਹ ਵੀ ਤੰਜ਼ ਆ ਕਿ ਬੀਬੀ ਸਿੱਧੂ ਬਾਰੇ ਜਦੋਂ ਉਹਨਾਂ ਤੱਕ ਗੱਲ ਪਹੁੰਚੀ ਤਾਂ ਉਹਨਾਂ ਨੇ ਕਿਹਾ ਕਿ ਦੇਖੋ ਇਹ ਆਪ ਪਹਿਲਾਂ ਬੋਲ ਲੈਂਦੇ ਆ, ਮੁੜ ਕੇ ਮੇਰੇ ਕੋਲ ਆ ਜਾਂਦੇ ਕਿ ਸਿਕਿਉਰਿਟੀ ਦਿਓ।
ਹੂੰ
ਸਰ ਤੁਹਾਡੇ ਕੋਲ ਨਹੀਂ ਆ, ਆਉਣਗੇ ਤਾਂ ਜਾਣਗੇ ਕਿੱਥੇ?
ਜੀ।
ਤੁਸੀਂ ਪੰਜਾਬ ਦੇ ਬਈ ਅਗਵਾਨੀ ਅਗਵਾਨੂ ਹੋ ਨੰਬਰ ਇੱਕ, ਨੰਬਰ ਇੱਕ ਤੇ ਹੋ ਤੁਸੀਂ, ਤਾਂ ਜਾਨ ਮਾਲ ਦੀ ਹਿਫਾਜ਼ਤ ਦਾ ਜ਼ਿੰਮਾ ਤੇ ਤੁਹਾਡੇ ਤੇ ਬਈ ਹੈ ਹੀ ਹੈ।
ਹੂੰ ਜੀ। ਹੂੰ
ਹੁਣ ਉਹਨਾਂ ਦੀ ਸਿਕਿਉਰਿਟੀ ਦਾ ਰਿਵਿਊ ਕਰ ਲਓ ਯਾਰ, ਜੇ ਉਹਨਾਂ ਨੂੰ ਕੋਈ ਸਿਕਿਉਰਿਟੀ ਦੀ ਜ਼ਰੂਰਤ ਹੈ ਤਾਂ ਠੀਕ ਹੈ, ਦੇਣੀ ਚਾਹੀਦੀ ਹੈ ਸਿਕਿਉਰਿਟੀ।
ਹੂੰ ਜੀ।
ਜੇ ਸੀਐਮ ਸਾਹਿਬ ਦੀ ਜਿਹੜੇ ਮਾਤਾ ਜੀ ਹੈ ਉਹਨਾਂ ਦੇ ਨਾਲ ਇੰਨੀ ਸਿਕਿਉਰਿਟੀ ਤੁਰੀ ਫਿਰਦੀ ਹੈ, ਭੈਣ ਜੀ ਨਾਲ ਕਿੰਨੀ ਸੀ,
ਹੂੰ
ਜੋ ਡਾਕਟਰ ਸਾਹਿਬ ਹੈ ਉਹਨਾਂ ਨਾਲ ਬਹੁਤ।
ਉਹਨਾਂ ਨਾਲ ਵੀ ਸਭ ਸਾਰੀ ਫੈਮਿਲੀ ਨਾਲ ਹੀ ਹੈ ਜੀ।
ਹਾਂਜੀ, ਇੱਥੇ ਤੇ ਗਾਂਹ ਮਤਲਬ ਕਿ ਭੂਆ ਮਾਸੀਆਂ ਨੂੰ ਵੀ ਮਿਲੀ ਹੋਈ ਹੈ ਸਿਕਿਉਰਿਟੀ ਸਰ, ਤੇ ਜੇ ਉਹਨਾਂ ਨੂੰ ਦੋ ਮਿਲ ਜਾਣਗੇ ਤੇ ਕਿੱਡੀ ਕੁ ਗੱਲ ਹੈ।
ਹੂੰ ਜੀ।
ਜੇ ਜ਼ਰੂਰਤ ਹੈ ਰਿਵਿਊ ਤਾਂ ਕਰੋ ਨਾ।
ਹੂੰ ਸਿੱਧਾ ਨਕਾਰ ਹੀ ਦੇਣਾ ਕਿਸੇ ਗੱਲ ਨੂੰ ਹਨਾ, ਉਹ ਵੀ।
ਕੱਲ ਨੂੰ ਕੋਈ ਸਿਕਿਉਰਿਟੀ ਦੇ ਮਾਮਲੇ 'ਚ ਸਰ, ਸਿੱਧੂ ਮੂਸੇਵਾਲੇ ਦੇ ਮਾਮਲੇ 'ਚ ਤੁਸੀਂ ਅੱਗੇ ਬਹੁਤ ਵੱਡੀ ਖਤਾ ਖਾ ਚੁੱਕੇ ਹੋ।
ਜੀ ਜੀ ਜੀ।
ਅੱਜ ਤੁਸੀਂ ਇਸ ਤਰ੍ਹਾਂ ਦਾ ਕੋਈ ਲਾਈਟ ਮੋਡ ਤੇ ਕੋਈ ਤੰਜ਼ ਕੱਸਦੇ ਹੋ, ਖੁਦਾ ਨਾ ਖਾਸਤਾ ਕੋਈ ਮਿਸ ਹੈਪਨਿੰਗ ਹੋ ਜਾਂਦੀ ਹੈ ਤਾਂ ਉਸ ਸੂਰਤ 'ਚ ਤੁਸੀਂ ਬਹੁਤ ਕਸੂਤੇ ਫਸ ਜਾਓਗੇ।
ਹੂੰ
ਸੋ ਇਸ ਵਾਸਤੇ ਰਿਵਿਊ ਕਰਨਾ ਚਾਹੀਦਾ, ਸੀਰੀਅਸਲੀ ਲੈਣ ਵਾਲੇ ਮੈਟਰ ਹੁੰਦੇ ਨੇ ਜਿੱਥੇ ਜਾਨ ਮਾਲ ਦਾ ਮਾਮਲਾ, ਕਿਉਂਕਿ ਪੰਜਾਬ ਦੇ ਵਿੱਚ ਤੇ ਤੁਹਾਨੂੰ ਪਤਾ ਹੀ ਹੈ ਨਾ ਕਿ ਕੀ ਕੁਝ ਚੱਲਦਾ ਹੈ।
ਜੀ।
ਤੇ ਇਸ ਕਰਕੇ ਮੇਰੇ ਖਿਆਲ ਦੇ ਨਾਲ ਜੇ ਬੀਬੀ ਜੀ ਨੂੰ ਜ਼ਰੂਰਤ ਲੱਗਦੀ ਹੈ, ਡਸਨਟ ਮੈਟਰ ਕਿਸ ਪਾਰਟੀ ਦੇ ਆ, ਕਿਸ ਤਰ੍ਹਾਂ ਬੋਲਦੇ ਚੱਲਦੇ ਆ, ਤਾਂ ਉਹ ਨਹੀਂ ਹੋਣਾ ਚਾਹੀਦਾ।
ਜੀ।
ਜੇ ਉਹਨਾਂ ਨੂੰ ਵਾਕਿਆ ਸਿਕਿਉਰਿਟੀ ਦੀ ਜ਼ਰੂਰਤ ਹੈ, ਕਿਉਂਕਿ ਉਹ ਕਹਿ ਰਹੇ ਨੇ ਕਿ ਜੇ ਅਬੀ ਨਬੀ ਹੋ ਗਈ ਤੇ ਮੁੱਖ ਮੰਤਰੀ ਸਾਹਿਬ ਜ਼ਿੰਮੇਵਾਰ ਹੋਣਗੇ,
ਹੂੰ।
ਤਾਂ ਫਿਰ ਇਸ ਕਰਕੇ ਮੇਰੇ ਖਿਆਲ ਦੇ ਨਾਲ ਸੀਰੀਅਸ ਨੋਟ ਤੇ ਦੇਖਣਾ ਚਾਹੀਦਾ ਕਿ ਕਿਸ ਨੂੰ ਸਿਕਿਉਰਿਟੀ ਦੀ ਜ਼ਰੂਰਤ ਹੈ, ਉਹਨੂੰ ਦਿਓ, ਜਿਹਦੇ ਨਾਲੋਂ ਵਿਡਰਾਅ ਕਰਨ ਦੀ ਜ਼ਰੂਰਤ ਹੈ ਉਹ ਕਰ ਵੀ ਲਓ, ਕੋਈ ਚੱਕਰ ਨਹੀਂ।
ਹੂੰ। ਜੀ ਬਿਲਕੁਲ ਜੀ। ਚਲੋ ਸਾਹਿਲ ਜੀ ਕਹਿ ਰਹੇ ਨੇ ਕਿ ਪਰਨੀਤ ਕੌਰ ਜੀ ਕਹਿੰਦੇ ਪੀਸੀ ਕਰ ਰਹੇ ਸੀ, ਕਹਿੰਦੇ ਕਿ ਕੈਪਟਨ ਸਾਹਿਬ ਜਿੱਥੇ ਨੇ ਉੱਥੇ ਹੀ ਰਹਿਣਗੇ। ਚਲੋ ਜੀ, ਇਹ ਤੇ ਕੈਪਟਨ ਸਾਹਿਬ ਪਰਨੀਤ ਕੌਰ ਜੀ ਦੀ ਗੱਲ ਕਰ ਰਹੇ ਨੇ ਇਹ।
ਕੌਣ ਜੀ? ਜੈਨ? ਅੱਛਾ ਜੀ, ਚਲੋ ਠੀਕ ਆ, ਜਿੱਥੇ ਹੈਗੇ ਨੇ ਬਸ ਠੀਕ ਆ, ਉੱਥੇ ਵੀ ਕੀ ਮਾੜਾ, ਇੱਥੇ ਆ ਜਾਣਗੇ, ਇੱਥੇ ਵੀ ਬੈਠੇ ਰਹਿਣਾ ਨਾ।
ਹਾਂ ਜੀ।
ਹੁਣ ਕਾਂਗਰਸੀ ਮੁੱਖ ਮੰਤਰੀ ਤਾਂ ਬਣਾਉਣੋਂ ਰਹੇ,
ਹੂੰ, ਹਾਂ ਬਿਲਕੁਲ, ਇਹ ਤੇ ਪਹਿਲਾਂ ਹੀ ਨਹੀਂ ਲੋਟ ਆਉਂਦਾ, ਮੁੱਖ ਮੰਤਰੀ ਦਾ ਰੌਲਾ ਪਿਆ ਹੋਇਆ।
ਠੀਕ ਹੈ ਜੀ। ਹਾਂਜੀ, ਇਹ ਇਹਨਾਂ ਦੇ ਤੇ ਆਪਦੇ ਮੁੱਖ ਮੰਤਰੀਆਂ ਦੇ ਨਾਲ ਰੇੜਕਾ ਪਿਆ, ਤੇ ਉੱਥੇ ਹੁਣ ਜਿੱਥੇ ਬੈਠੇ ਜੇ ਉੱਥੇ ਵੀ ਬੈਠੇ ਰਹਿਣਗੇ, ਕੀ ਫਰਕ ਪੈਣਾ, ਉੱਥੇ ਵੀ ਬਹੁਤਾ ਕੰਮ ਤੇ ਹੈ ਨਹੀਂਗਾ ਕੋਈ।
ਜੀ। ਹੂੰ।
ਕੈਪਟਨ ਸਾਹਿਬ ਇਹ ਆ ਕਿ ਠੀਕ ਹੈ, ਮੈਂ ਬਾਰ-ਬਾਰ ਕਹਿਣਾ, ਕੈਪਟਨ ਸਾਹਿਬ ਕੋਲ ਜੋ ਹੈ ਉਹਨਾਂ ਨੂੰ ਹੁਣ ਡਿਲੀਵਰ ਕਰ ਦੇਣਾ ਚਾਹੀਦਾ। ਬਹੁਤ ਕੁਛ ਹੈ ਉਹਨਾਂ ਕੋਲ, ਬਥੇਰੀਆਂ ਗੱਲਾਂ ਕਰਨ ਵਾਲੀਆਂ ਨੇ, ਸਾਰਾ ਕੁਝ ਡਿਲੀਵਰ ਕਰਨਾ ਚਾਹੀਦਾ ਉਹਨਾਂ ਨੂੰ ਕਿ ਉਹ ਚਲੋ ਆਪਾਂ ਦੁਆ ਕਰਦੇ ਹੁੰਦੇ ਆ ਕਿ ਬੰਦਾ, ਹਰੇਕ ਬੰਦਾ ਬਈ ਲੰਮਾ ਜੀਵੇ।
ਹੂੰ। ਜੀ। ਹੂੰ।
ਸੋ ਉਹਨਾਂ ਦਾ ਮਤਲਬ ਕਿ ਜਿਹੜਾ ਉਮਰ ਦਾ ਇਸ ਵੇਲੇ ਪੜਾਅ ਹੈ, ਤੇ ਆ ਕੇ ਉਹਨਾਂ ਦਾ ਰਾਜਨੀਤਿਕ ਤਜਰਬਾ ਜਿਹੜਾ ਉਹ ਇੱਕ ਤੇ ਗਾਂਹ ਹੋਣਾ ਚਾਹੀਦਾ, ਡਿਲੀਵਰ ਹੋਣਾ ਚਾਹੀਦਾ, ਜਾਣਾ ਚਾਹੀਦਾ, ਜਿਸ ਵੀ ਪਾਰਟੀ 'ਚ ਨੇ ਉਹਦੇ ਤੋਂ ਕੰਮ ਲਿਆ ਜਾਣਾ ਚਾਹੀਦਾ।
ਹੂੰ। ਜੀ।
ਤੇ ਜੋ ਉਹ ਪੰਜਾਬ ਲਈ ਜੋ ਉਹਨਾਂ ਦੇ ਦਿਲ ਦੇ ਵਿੱਚ ਹੈ ਚੀਜ਼ਾਂ ਹੈਗੀਆਂ ਨੇ, ਜੋ ਦੱਸਣ ਵਾਲੀਆਂ ਤੇ ਦੱਸਣੀਆਂ ਵੀ ਚਾਹੀਦੀਆਂ।